ਕਿਤੇ ਗਿਆ ਆ ਭਾਜ ਫੰਕਸ਼ਨ ਵਾਲਾ ਕਿਵੇਂ ਦੇਖਦੇ ਜੋ ਕੀ ਨੌਜਵਾਨਾਂ ਚ ਕਿਉਂਕਿ ਕਾਫੀ ਗੈਰ ਰਿਡਨ ਨਹੀਂ ਆਉਂਦੇ ਉਸ ਤੋਂ ਪੰਜ ਦੇ ਕਰੀਬ ਜਿਹੜੇ ਬੈਂਕੀਅਰ ਦੇ ਵਪਾਰ ਆ ਦੇਖੋ ਮੈਂ ਤਾਂ ਪਹਿਲਾਂ ਤਾਂ ਮੈਂ ਇਸ ਗੱਲ ਦਾ ਮਤਈਆ ਕਿ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਟੰਗਾ ਦੇ ਨਾਲ ਬਾਤ ਨਹੀਂ ਜਾ ਮੈਂ ਇਹਨਾਂ ਦਾ ਹੀ ਮਿਨਿਸਟਰਾਂ ਵਿੱਚ ਕਈ ਸੈਮੀਨਾਰਾਂ ਦੇ ਵਿੱਚ ਬੋਲਿਆ ਕਈ ਕੁਝ ਸਰਕਾਰਾਂ ਦੀਆਂ ਨੀਆਂ ਪਾਲਸੀ ਨੇ ਅੱਜ ਕੱਲ ਜਿਹੜਾ ਬੱਚਾ ਪੜਿਆ ਲਿਖਿਆ ਗਲੋਬਲਾਈਜੇਸ਼ਨ ਦਾ ਜੋਗਿਆ ਪੂਰੀ ਦੁਨੀਆ ਦਰਵਾਜ਼ੇ ਖੋਲ ਕੇ ਬੈਠਿਆ ਵੀ ਪੜਿਆ ਲਿਖਿਆ ਬੰਦਾ ਹੋਵੇ ਪਹਿਲਾਂ ਤਾਂ ਮਤਲਬ ਇਹ ਇਹ pelta ਜਿਹੜਾ ਕੋਈ ਬੰਦਾ ਸਮੁੰਦਰਾਂ ਦੇ ਵਿੱਚੋਂ ਤੱਕੇ ਜਾਂਦਾ ਬਾਰਡਰ ਟੱਪ ਕੇ ਜਾਂਦਾ ਦੂਜੀ ਗੱਲ ਇਹ ਆ ਕਿ ਜਿਹੜੇ ਚਲੇਗੇ ਮੈਂ ਤਾਂ ਮਤਲਬ ਇਹ ਅਮਰੀਕਨ ਗਵਰਨਮੈਂਟ ਨੂੰ ਕਹੂੰਗਾ ਕਿ ਤੁਸੀਂ ਠੀਕ ਅੱਗੇ ਤੋਂ ਬੰਦ ਕਰ ਦਿਓ ਪਰ ਜਿਹੜੇ ਬੰਦੇ ਆਏ ਆ ਰੈਡੀ ਇਹਨਾਂ ਬੰਦਿਆਂ ਨੂੰ ਉੱਥੇ ਸੈਟਲ ਕਰਨਾ ਚਾਹੀਦਾ ਉਹ ਇਹਨਾਂ ਨੂੰ ਪੇਪਰ ਦੇਣੇ ਚਾਹੀਦਾ ਮੈਂ ਤਾਂ ਇਸ ਗੱਲ ਦੇ ਵਿੱਚ ਹੱਕ ਇਥੇ ਮੈਂ ਤਾਂ ਕੱਲ ਅਗਲੇ ਹਫ਼ਤੇ ਸ਼ਾਇਦ ਵਿਦੇਸ਼ ਮੰਤਰੀ ਦਾ ਟਾਈਮ ਮਿਲ ਜੇ ਅਤੇ ਉਹ ਦੇਸ਼ਵੰਤੀ ਇਹ ਤੂੰ ਕਿਉਂਕਿ ਇਹ ਸਿੱਧਾ ਕੁਝ ਕਹਿ ਨਹੀਂ ਸਕਦੇ ਸਟੇਟ ਗਵਰਨਰ ਤੇ ਮੈਂ ਜਿਹੜੀਆਂ ਜੇਲ੍ਹਾਂ ਦੇ ਵਿੱਚ ਘੱਲਣ ਲਈ ਉਹਦੇ ਆਪਣੇ ਬੰਦੇ ਜ਼ਿਆਦੇ ਪੰਜਾਬ ਆ ਜਾਂਦੇ ਤੇ ਮੈਂ ਦੋ ਗੱਲ ਚ ਇਹ ਵੀ ਜੇਲ੍ਹ ਚ ਬਿਲਕੁਲ ਨਹੀਂ ਭੇਜਣਾ ਚਾਹੀਦਾ ਬੰਦੇ ਨੂੰ ਕਿ ਤਦ ਨੂੰ ਠੀਕ ਹੈ ਮਜਬੂਰੀ ਆ ਤੇ ਰਿਪੋਰਟ ਕਰ ਦੋ ਉਹਨੂੰ ਪਰ ਬੰਦੇ ਨੂੰ ਜੇਲ੍ਹ ਤੋਂ ਸੁੱਟ ਕੇ ਮਾਰਨਾ ਉਦੋਂ ਬਹੁਤ ਖਤਰਨਾਕ ਜੇਲ੍ਹਾਂ ਨੇ ਜਿਹੜੀਆਂ ਜਿੰਨਾਂ ਦੀ ਉਹ ਗੱਲ ਕਰਦੇ ਮੈਂ ਕਦੇ ਜਿੱਲਾ ਆ ਬੰਦੇ ਨੇ ਵੇਖਿਆ ਨਹੀਂ ਬਹੁਤ ਖਤਰਨਾਕ ਜੇਲ੍ਹਾਂ ਨੇ ਉਹ ਇਦਾਂ ਦੇ ਜਿੱਲ੍ਹਾਂ ਨਹੀਂ ਜਿੱਦਾਂ ਸਾਡੀਆਂ ਪੰਜਾਬ ਆਦੀਆਂ ਉੱਥੇ ਤੇ ਮਤਲਬ ਬੰਦੇ ਨੂੰ ਦੋ ਦੋ ਸਾਥ ਸੂਤ ਦੀ ਨਹੀਂ ਦੇਦਾ ਨੇ ਦੇ ਦੇ ਜਿੰਦਾ ਬੰਦਾ ਵੀ ਕਿੱਥੇ ਸੂਤ ਚੜਿਆ ਕਿੱਥੇ ਨਹੀਂ ਚੜਿਆ ਇਸ ਕਰਕੇ ਜਿਹੜਾ ਢੰਗ ਉਹਨਾਂ ਮੈਂਕਾ ਨੇ ਪੜਾਇਆ ਉਹ ਗਲਤ ਆ ਬਲੇ ਇੱਕ ਇੱਕ ਉਹ ਢੰਗ ਥੋੜਾ ਕੇ ਪਹਿਲਾਂ ਤੇ ਤੁਸੀਂ ਸੱਦੀ ਜੋ ਕੰਮ ਕਰਾਈ ਜੋ ਲੋਕਾਂ ਨੂੰ ਲੋਕ ਕਰਦੇ ਚੁੱਕਦੇ ਜਾਂ ਆਪਣੀ ਪੋਸਿਸ਼ਨ ਮੈਂਟੇ ਕਰ ਲੋ ਪਹਿਲੇ ਕਰੋ ਹੁਣ ਤੇ ਪਹਿਲਾਂ ਤਾਂ ਅਗਲੇ ਨੂੰ ਕਦੀ ਕੋਈ ਗ੍ਰੀਨ ਕਰ ਦਿੰਦੇ ਤੇ ਕਦੀ ਬਰਬਰ ਦੇ ਦਿੰਦੇ ਹੋ ਹੁਣ ਚੁੱਕ ਕੇ ਤੁਸੀਂ ਕਿਦ ਚਲੋ ਜੀ ਰਿਪੋਰਟ ਹੋ ਗਿਆ ਜੀ ਚਲੋ ਜੀ ਉਹਨਾਂ ਇਹਨਾਂ ਨੂੰ ਜੇਲ੍ਹਾਂ ਵਿੱਚ ਸੁਟ ਦੇਓ ਉਹ 트럼ਪ ਉਹ ਵੀ ਕਾਲੀ ਕਰੇ ਜਿੱਦਾਂ ਦੀ ਉਹਦਾ ਵਿਰੋਧ ਵੀ ਹੋ ਰਿਹਾ ਵਰਲਡ ਦੇ ਵਿੱਚ ਬੜੇ ਕੰਟਰੀ ਜਿਹੜੇ ਅਸੀਂ ਉਹਨਾਂ ਵਾਪਸ ਵੀ ਲੈ ਗਏ ਉਹ ਲੈ ਗਏ ਬੈਠ ਕੇ ਉਹਨਾਂ ਅਮਰੀਕਾ ਇਦਾਂ ਦਾ ਕੰਟਰੀ ਆ ਉੱਥੋਂ ਜਿਹਾਂ ਕੋਰਟਾਂ ਦੇ ਕੋਲ ਬੜੀਆਂ ਪਾਵਰਾਂ ਮੈਨੂੰ ਉੱਥੋਂ ਦੀ ਸੁਪਰੀਮ ਕੋਰਟ ਜਿਹੜੀ ਬੜੀ ਪਾਵਰਫੁਲ ਹੈ ਠੀਕ ਹੈ ਰਾਸ਼ਟਰਪਤੀ ਸਾਹਿਬ ਕੋ ਵੀ ਬੜੀਆਂ ਪਾਵਰਾਂ ਹਨ ਪਰ ਉੱਥੇ ਐਂ ਨਹੀਂ ਹੈ ਇੰਡੀਆ ਵਰਗੀਆਂ ਮੋਦੀ ਆ ਕੰਮ ਨਹੀਂ ਵੀ ਉੱਥੇ ਠੱਗਾ ਹੋ ਜਾਊਗਾ ਹਾਂ ਉੱਥੇ ਕੋਟਾਂ ਗਾੜੀ ਖੜ੍ਹ ਜਾਂਦੀ ਨਹੀਂ ਜਟਾਨ ਦੀ ਤੱਕ ਮੇਹਗਾ ਬਣਦਾ ਤੋ ਮੈਂ ਤਾਂ ਬੋਲੇ ਸੰਦਾ ਦਿਖਾਤੀ ਪੰਜਾਬ ਦਾ ਕਿ ਅੱਜ ਦੇ ਬੱਚੇ ਆ ਰਹੇ ਆ ਪੰਜਾਬ ਦੇ ਮੈਂ ਕਿਹਾ 200 ਕੋਸ਼ ਹੈ 205 205 ਦੇ ਨੇ ਇਹ ਤਾਂ ਦਿਖਾਤੀ ਕਿਹਾ ਜਾ ਸਕਦਾ ਪਰ ਮੈਂ ਜੀ ਸਰਕਾਰ ਨੂੰ ਉੱਥੇ ਬੇਨਤੀ ਹੈ ਕਿ ਜਿਹੜੇ ਆ ਗਏ ਆ ਅੱਗੋਂ ਤੋਂ ਬੰਦ ਕਰ ਦਿਓ ਬਸ ਪੰਜਾਬ ਦੇ ਜਿਹੜੇ ਏਜੰਟ ਗਲਤ ਤਰੀਕੇ ਨਾਲ ਭੇਜ ਰਹੇ ਆ ਨੌਜਵਾਨਾਂ ਪਹਿਲਾਂ ਕਾਰਜਕਾਰੀ ਯਾਰੀ ਤੁਹਾਡੇ ਦੇਖੋ ਆਪਾਂ ਨੇ ਪਹਿਲਾਂ ਵੀ ਤਰਦਾ ਕੀਤੀ ਹੁਣ ਵੀ ਏਜੰਟਾਂ ਦੇ ਖਿਲਾਫ ਹੈ ਪਰ ਮੈਂ ਜੋ ਗੱਲ ਕਹਿ ਰਿਆ ਕਿ ਅੱਜ ਕਰਤਾਰ ਦੇ ਵਿੱਚ ਮੋਬਾਈਲ ਫੋਨ ਹੈ ਹਰ ਕਰਤਾਰ ਦੇ ਵਿੱਚ ਇੰਟਰਨੈਟ ਚੱਲਦਿਆ ਨੈਟ ਦੇ ਉੱਤੇ ਪੂਰੀ ਦੁਨੀਆ ਦੀ ਜਾਣਕਾਰੀ ਹੈ ਤੁਸੀਂ ਜਦ ਮੈਨੂੰ ਵੀ ਲੱਗਦਾ ਕਿ ਪੰਜਾਬ ਦਾ ਕੋਈ ਘਰ ਹੋਵੇ ਇਦਾਂ ਦਾ ਬੱਚਾ ਜਿੱਥੇ ਇੱਕ ਬੱਚਾ ਵੀ ਨਾ ਪੜਿਆ ਹੋਵੇ ਜਿਹੜਾ ਫੋਨ ਨਾਲ ਚਲਾ ਸਕਦਾ ਹੋ ਸਾਨੂੰ ਬਲਕਿ ਖੁਦ ਜਿਹੜੇ ਆ ਸਾਰੀਆਂ ਚੀਜ਼ਾਂ ਚੈੱਕ ਕਰਕੇ ਫਿਰ ਦੇਣੇ ਚਾਹੀਦੇ ਖੁਦ ਅੰਪਾੜੇ ਜੱਟਾਂ ਦੇ ਸਕੰਜੇ ਜੱਟਾਂ ਕੇ ਫਾਚਦੇ ਆ ਉਹ ਤੁਹਾਡੇ ਪੈਸੇ ਵੀ ਲੈ ਜਾਂਦੇ ਆ ਤੇ ਤੁਹਾਨੂੰ ਗਲਤ ਥਾਂ ਤੇ ਭੇਜ ਦਿੰਦੇ ਆ ਫਿਰ ਆਪਾਂ ਤੁਹੇ ਫਿਰਦੇ ਆ ਜੇ ਤੁਸੀਂ ਜਾਣਿਆ ਤਾਂ ਜਦ ਨੈਟ ਖੋਲੋ ਆਪਣਾ ਹੱਥ ਚੀਜ਼ ਉਹਦੇ ਉੱਤੇ ਅਮਰੀਕਨ ਜਿਹੜੀ ਇਮੀਗ੍ਰੇਸ਼ਨ ਉਹਦੇ ਬਾਰੇ ਪੜੋ ਕੈਨੇਡੀਅਨ ਬਾਰੇ ਪੜੋ ਆਸਟ੍ਰੇਲੀਆ ਬਾਰੇ ਪੜੋ ਲੀਗਲ ਤਰੀਕਾ ਜਾਓ ਜੇ ਆਪਾਂ ਆਪ ਗਲਤ ਰਸਤੇ ਪੈ ਜਾਂਦੇ ਆ ਸਰ ਫੇਰ ਤਾਂ ਤੁਹਾਦਤੀ ਆ ਪਰਮਾਤਵਾਈਆਂ ਬਚਾਵੇ ਸੋ ਮੈਂ ਤਾਂ ਕਹੂੰਗਾ ਕਿ ਜਿਹੜੇ ਬੰਦੇ ਉਦੋਂ ਉੱਥੇ ਗਏ ਉਹਨਾਂ ਦਾ ਭਲਾ ਹੋਣਾ ਚਾਹੀਦਾ ਮਾਦਾ ਸੱਚੇ ਬਾਦਸ਼ਾਹ ਤੋਂ ਜੇਲਾ ਚ ਨਾ ਭੇਜੇ ਉਹ ਮਤਲਬ ਸ਼ੋਕ ਸ਼ਾਂਤੀ ਦਾ ਰਹਿਣ ਉਦੋਂ ਉੱਥੋਂ ਦੀ ਸਰਕਾਰ ਨੂੰ ਹੁਣ ਉਹਨਾਂ ਨੂੰ ਕੰਮ ਦੇਣਾ ਚਾਹੀਦਾ ਹਾਂ ਅਮੈਟਨ ਗਵਰਨਮੈਂਟ ਨੂੰ ਕੰਮ ਦੇਣਾ ਚਾਹੀਦਾ ਹਾਂ ਅੱਗੇ ਤੋਂ ਆਪਣੀ ਪੋਲਿਸੀ ਬਣਾ ਦੇਣ ਪਿਆਈ ਕੇਸ ਨੂੰ ਵਿੱਚ ਵਰਨੀ ਦਾ ਠੀਕ ਹੈ ਕਰ ਲੈਣ ਉਹ 10 ਬੰਦੇ ਉੱਥੇ ਚਲੇ ਗਏ ਆ ਟੰਗ ਬਿਲਕੁਲ ਟਰੰਪ ਦਾ ਗੰਦੇ ਇਹ ਸੱਤੂ ਹੀ ਚੋਕੇ ਹੁੰਦਾ ਜਦ ਜਦ ਲੱਦ ਦੋ ਜਾਂ ਚੋਕੇ ਜੇਲਾ ਸੁਰਦੋ ਇਹ ਚੀਜ਼ ਬਲੋ ਠੀਕ ਨੇ ਇੱਥੇ ਤੱਕ ਹਾਂ